Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ ਕਿ ਆਖਰਕਾਰ ਜਦੋਂ ਵੀ ਪਾਠ ਕਰਨਾ ਹੋਵੇ ਤੇ ਜਲ ਜ਼ਰੂਰ ਕੋਲ ਰੱਖਿਆ ਜੇ। ਉਸ ਤੋਂ ਬਾਅਦ ਉਹੀ ਜਲ ਇਹਨਾਂ ਥਾਵਾਂ ਤੇ ਛਿੜਕ ਦੇਣਾ ਚਾਹੀਦਾ ਹੈ, ਫਿਰ ਚਮਤਕਾਰ ਹੁੰਦੇ ਨੇ। ਜੋ ਮੰਗੋਗੇ ਉਹ ਮਿਲੇਗਾ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਆਪਾਂ ਫੁਰਮਾਨ ਪੜ੍ਹਦੇ ਹਾਂ। ਸਤਿਗੁਰੂ ਕਹਿੰਦੇ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਤਿਗੁਰੂ ਇਹ ਵੀ ਆਖਦੇ ਨੇ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਸਤਿਗੁਰੂ ਕਹਿੰਦੇ ਪਰਤੱਖ ਪਰਮਾਤਮਾ ਸਾਡੇ ਸਾਹਮਣੇ ਹੈ, ਪਰਤੱਖ ਸਤਿਗੁਰੂ ਸਾਡੇ ਸਾਹਮਣੇ ਹੈ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਸਾਡੇ ਸਾਹਮਣੇ ਹੈ ਤੇ ਸਾਨੂੰ ਇਸ ਗੱਲ ਦਾ ਯਕੀਨ ਹੋਵੇ ਕਿ ਇਸ ਪਾਵਨ ਬਾਣੀ ਦੇ ਵਿੱਚ ਬੜੀ ਕਿਰਪਾ ਹੈ, ਬੜੀ ਰਹਿਮਤ ਹੈ, ਬੜੀ ਵੱਡੀ ਕਿਰਪਾ ਜਿਹੜੀ ਹੈ ਇਸ ਪਾਵਨ ਬਾਣੀ ਦੇ ਵਿੱਚ ਮੌਜੂਦ ਹੈ। ਸਾਧ ਸੰਗਤ, ਪਰਤੱਖ ਗੁਰੂ ਨਿਸਤਾਰੇ, ਪਰਤੱਖ ਸਾਡੇ ਸਾਹਮਣੇ ਹੈ ਗੁਰੂ ਪਾਤਸ਼ਾਹ ਦਾ ਸਰੂਪ। ਸਤਿਗੁਰੂ ਗੁਰੂ ਪਾਤਸ਼ਾਹ ਸਾਡੇ ਸਾਹਮਣੇ ਪਰਤੱਖ ਮੌਜੂਦ ਨੇ, ਆਪਾਂ ਵੇਖ ਸਕਦੇ ਹਾਂ। ਤੇ ਸਤਿਗੁਰੂ ਨੇ ਪਾਵਨ ਬਾਣੀ ਦੇ ਵਿੱਚੋਂ ਇਹ ਵੀ ਕਿਹਾ, ਨਾ ਉਹ ਮਰਹਿ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਸਤਿਗੁਰੂ ਕਹਿੰਦੇ ਨਾ ਉਹ ਆਤਮਿਕ ਮੌਤ ਮਰਦੇ ਨੇ ਤੇ ਨਾ ਹੀ ਉਹਨਾਂ ਨੂੰ ਕੋਈ ਠੱਗ ਸਕਦਾ ਹੈ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਰਾਮ ਵਸ ਜਾਂਦਾ ਹੈ, ਉਹ ਰਮਿਆ ਹੋਇਆ ਰਾਮ, ਉਹ ਅਕਾਲ ਪੁਰਖ ਵਸ ਜਾਂਦਾ ਹੈ ਤੇ ਉਹ ਬੜੇ ਹੀ ਸ਼ਾਂਤੀ ਪੂਰਕ ਹੋ ਜਾਂਦੇ ਨੇ, ਬੜੀ ਵੱਡੀ ਕਿਰਪਾ ਦੇ ਮਾਲਕ ਉਹ ਬਣ ਜਾਂਦੇ ਨੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉਹਨਾਂ ਤੇ ਅਪਾਰ ਕਿਰਪਾ ਕਰ ਦਿੰਦੇ ਨੇ, ਬਖਸ਼ਿਸ਼ਾਂ ਕਰ ਦਿੰਦੇ ਨੇ, ਜਿਹੜੇ ਉਸ ਪਰਮਾਤਮਾ ਨੂੰ ਧਿਆ ਲੈਂਦੇ ਨੇ, ਉਹ ਸਤਿਗੁਰੂ ਨੂੰ ਸਮਝ ਲੈਂਦੇ ਨੇ, ਉਹ ਪਾਤਸ਼ਾਹ ਨੂੰ ਜਿਹੜਾ ਹੈ ਉਹ ਆਪਣੇ ਆਪੇ ਤੇ ਸਮਝ ਲੈਂਦੇ ਨੇ, ਜਿਹੜੇ ਕੋਸ਼ਿਸ਼ ਕਰਦੇ ਨੇ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੀ ਮੇਰੇ ਗੁਰੂ ਨੇ, ਮੇਰੇ ਹਮਦਰਦ ਨੇ, ਮੇਰੇ ਰਿਲੇਟਡ ਨੇ, ਮੇਰੇ ਸਤਿਗੁਰੂ ਮੇਰੇ ਕੋਲ ਨੇ। ਪਿਆਰਿਓ, ਆਪਾਂ ਕਈ ਵਾਰੀ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਹਰ ਇੱਕ ਚੀਜ਼ ਮੌਜੂਦ ਹੈ। ਭਰੋਸਾ ਸਭ ਤੋਂ ਵੱਡੀ ਚੀਜ਼ ਹੈ। ਹੁਣ ਮੈਂ ਬੇਨਤੀ ਕਰਦਾ, ਹੁਣ ਕਈ ਕਹਿੰਦੇ ਆ ਭਾਈ ਸਾਹਿਬ ਜੀ ਅਸੀਂ ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ ਤੇ ਜਲ ਕੋਲੇ ਰੱਖੀਏ ਜਾਂ ਨਾ ਰੱਖੀਏ। ਮੈਂ ਬੇਨਤੀ ਕਰਦਾ ਉਹਨਾਂ ਕਿ ਜਲ ਕੋਲੇ ਰੱਖੋ ਜੀ, ਜ਼ਰੂਰ ਰੱਖੋ। ਸਾਧ ਸੰਗਤ, ਜਲ ਕੋਲੇ ਰੱਖੋ ਤੇ ਤੁਹਾਡਾ ਮਨ ਕਰਦਾ ਵਿਸ਼ਵਾਸ ਹੈ ਤੇ ਜਲ ਕੋਲ ਰੱਖ ਲਓ, ਨਹੀਂ ਕਰਦਾ ਤੇ ਨਾ ਸਹੀ, ਪਰ ਦੁਬਿਧਾ ਦੇ ਵਿੱਚ ਨਾ ਪਾਓ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਸਤਿਗੁਰ ਨੇ ਆਹ ਚੀਜ਼ ਤੋਂ ਵੀ ਸਾਨੂੰ ਵਰਜਿਆ ਹੈ। ਕਹਿਣ ਤੋਂ ਭਾਵ ਜਿਹੜਾ ਜਲ ਅਸੀਂ ਕੋਲ ਰੱਖ ਲਿਆ, ਪਾਣੀ ਤੇ ਬਾਣੀ ਦਾ ਬਹੁਤ ਗਹਿਰਾ ਸੰਬੰਧ ਹੈ। ਜਦੋਂ ਇੱਕ ਆਮ ਪਾਣੀ ਤੇ ਬਾਣੀ ਪੜ੍ਹੀ ਜਾਵੇ ਤੇ ਉਹ ਪਾਣੀ ਵੀ ਅੰਮ੍ਰਿਤ ਹੋ ਜਾਂਦਾ ਹੈ। ਸਾਧ ਸੰਗਤ, ਜਦੋਂ ਨਿਤਨੇਮ ਕਰਦੇ ਹਾਂ, ਪਾਠ ਕਰਦੇ ਹਾਂ, ਜਿਹੜਾ ਜਲ ਆਪਣੇ ਕੋਲ ਰੱਖਿਆ ਹੋਇਆ ਉਹ ਜਲ ਆਪਣੇ ਪਾਸ ਹੈ ਤੇ ਉਹ ਜਲ ਆਪਣੇ ਪਾਸ ਰੱਖਿਆ ਹੋਇਆ ਤੇ ਸਾਧ ਸੰਗਤ ਉਹ ਜਲ ਆਪਣੇ ਪਾਸ ਆਪਣੇ ਕੋਲ ਰੱਖਿਆ ਹੋਇਆ ਤੇ ਉਸ ਜਲ ਨੂੰ ਆਪਣੇ ਕੋਲ ਰੱਖ ਕੇ, ਉਸ ਜਲ ਨੂੰ ਆਪਣੇ ਪਾਸ ਰੱਖ ਕੇ ਸਾਧ ਸੰਗਤ ਅਸੀਂ ਪਾਠ ਕਰੀਏ ਤੇ ਬਾਅਦ ਵਿੱਚ ਜਦੋਂ ਨਿਤਨੇਮ ਹੋ ਜਾਏ, ਅਰਦਾਸ ਹੋ ਜਾਏ, ਉਹ ਜਲ ਦਾ ਕੀ ਕਰੀਏ? ਜਿੰਨਾ ਹੋ ਸਕੇ ਉਹਨੂੰ ਛਕ ਲਈਏ, ਆਪਣੀ ਰੋਜ਼ਮੱਰਾ ਜੋ ਰਸੋਈ ਦੇ ਵਿੱਚ ਪਕਵਾਨ ਬਣਦੇ ਨੇ ਉਹਦੇ ਵਿੱਚ ਵਰਤ ਲਈਏ, ਜਾਂ ਕਿਸੇ ਪੌਦੇ ਆਦਿਕ ਦੇ ਵਿੱਚ ਉਹਨੂੰ ਪਾ ਲਈਏ, ਕਿਸੇ ਦਰਖਤ ਦੀ ਜੜ੍ਹ ਦੇ ਵਿੱਚ ਪਾ ਦਈਏ ਤੇ ਚੰਗਾ ਹੋਵੇਗਾ। ਸਾਧ ਸੰਗਤ, ਕੀ ਹੁਣ ਕਈਆਂ ਦਾ ਸਵਾਲ, ਭਾਈ ਸਾਹਿਬ ਜੀ ਉਹ ਜਲ ਦਾ ਕੀ ਕਰੀਏ? ਉਹਨਾਂ ਜਲ ਦਾ ਤੁਸੀਂ ਇਹ ਕਰ ਸਕਦੇ ਹੋ ਕਿ ਜਾਂ ਤੇ ਕਿਸੇ ਦਰਖਤ ਦੀ ਜੜ੍ਹ ਵਿੱਚ ਪਾ ਦਿਓ ਤੇ ਜਾਂ ਫਿਰ ਉਹ ਜਲ ਨੂੰ ਤੁਸੀਂ ਆਪਣਾ ਕੇਸੀ ਇਸ਼ਨਾਨ ਕਰਨਾ ਉਸ ਜਲ ਦੇ ਵਿੱਚ ਪਾ ਸਕਦੇ ਹੋ। ਸਾਧ ਸੰਗਤ, ਉਹਦੀ ਇੱਕ ਬੜੀ ਮਹੱਤਤਾ ਹੈ, ਇੱਕ ਅਹਿਮੀਅਤ ਹੈ ਉਸ ਜਲ ਦੀ। ਉਹ ਕੋਈ ਆਮ ਜਲ ਨਹੀਂ ਹੈਗਾ। ਉਹਨੂੰ ਆਮ ਜਲ ਸਮਝਣ ਦੀ ਜਿਹੜੀ ਹੈ ਉਹ ਗਲਤੀ ਨਾ ਕਰੀਏ ਵੀ ਇਹ ਤਾਂ ਆਮ ਹੀ ਹੈ ਜੀ, ਕੋਈ ਗੱਲ ਨਹੀਂ। ਸਾਧ ਸੰਗਤ, ਉਹ ਆਮ ਨਹੀਂ ਹੈਗਾ, ਉਹ ਬੜਾ ਖਾਸ ਹੈ, ਖਾਸ ਹੈ ਉਹ, ਉਹ ਆਮ ਨਹੀਂ ਹੈਗਾ। ਆਪਾਂ ਕਹੀਏ ਜੇ ਆਮ ਹੈ ਜੀ, ਇਹ ਤਾਂ ਜੀ ਕੋਈ ਗੱਲ ਨਹੀਂ, ਇਹ ਤਾਂ ਆਮ ਹੀ ਹੋਊ। ਨਹੀਂ ਨਹੀਂ ਪਿਆਰਿਓ, ਆਮ ਨਹੀਂ, ਜਿਹਦੇ ਤੇ ਬਾਣੀ ਪੜ੍ਹੀ ਗਈ। ਹੁਣ ਆਪਾਂ ਬਾਣੀ ਪੜ੍ਹਦੇ ਹਾਂ ਨਾ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਹੁਣ ਜਿਹੜੀ ਬਾਣੀ ਵਿੱਚ ਸਾਰੇ ਨੇ, ਉਸ ਬਾਣੀ ਦਾ ਪ੍ਰਭਾਵ ਕਿਤੇ ਨਾ ਕਿਤੇ ਉਸ ਜਲ ਤੇ ਹੋਇਆ, ਉਹ ਜਲ ਸਾਡੇ ਕੋਲ ਸੀ। ਤੇ ਸਾਧ ਸੰਗਤ, ਜਿਹੜਾ ਗੁਰੂ ਦੇ ਨੇੜੇ ਹੋ ਕੇ ਪਾਵਨ ਸ਼ਬਦ ਨੂੰ ਸੁਣਦਾ ਹੈ, ਯਾਦ ਰੱਖਿਓ, ਏਕ ਸ਼ਬਦ ਮੇਰਾ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾ। ਇੱਕ ਸ਼ਬਦ ਜੇ ਗੌਰ ਲਾ ਕੇ ਸੁਣ ਲਈਏ ਤੇ ਜਨਮਾਂ ਜਨਮਾਂਤਰਾਂ ਦੇ ਗੇੜ ਕੱਟੇ ਜਾਂਦੇ ਨੇ ਪਿਆਰਿਓ। ਹੁਣ ਉਹ ਜਲ ਦੇ ਉੱਤੇ ਬਾਣੀ ਪੜ੍ਹੀ ਗਈ ਹੈ, ਉਹ ਜਲ ਵੀ ਆਮ ਜਲ ਨਹੀਂ ਰਿਹਾ, ਉਹ ਜਲ ਤੇ ਵੀ ਬੜੀ ਵੱਡੀ ਕਿਰਪਾ ਹੋ ਗਈ ਗੁਰੂ ਦੀ, ਉਹ ਜਲ ਤੇ ਵੀ ਗੁਰੂ ਦੀ ਕਿਰਪਾ ਹੋ ਗਈ, ਇਹ ਗੱਲ ਯਾਦ ਰੱਖੀਏ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਕਰਕੇ ਸਾਂਝੀਆਂ ਕੀਤੀਆਂ ਕਿ ਸਵਾਲ ਜਿਹੜੇ ਸੀ ਨਾ ਬਹੁਤ ਜ਼ਿਆਦਾ ਸੀ। ਪਾਠ ਕਰਨਾ, ਕੋਲ ਜਲ ਰੱਖੀਏ ਤੇ ਜਲ ਦਾ ਕੀ ਕਰੀਏ ਜੀ। ਤੇ ਸਾਧ ਸੰਗਤ, ਸਭ ਤੋਂ ਵੱਡੀ ਗੱਲ ਹੈ ਵੀ ਗੁਰਬਾਣੀ ਤੇ ਭਰੋਸਾ, ਸ਼ਬਦ ਤੇ ਭਰੋਸਾ। ਸਾਧ ਸੰਗਤ, ਉਹ ਜਲ ਤੇ ਕਿਰਪਾ ਤਾਂ ਹੋਈ, ਬਾਣੀ ਪੜ੍ਹੀ ਗਈ ਤੇ ਉਹ ਬਾਣੀ ਨੂੰ ਅਸੀਂ ਪੜ੍ਹਿਆ ਤੇ ਅਸੀਂ ਉਸ ਬਾਣੀ ਤੇ ਭਰੋਸਾ ਰੱਖਣਾ ਕਿ ਉਹ ਸਤਿਗੁਰੂ ਦੀ ਪਾਵਨ ਬਾਣੀ ਹੀ ਸਾਡਾ ਜਿਹੜਾ ਹੈ ਪਾਰ ਉਤਾਰਾ ਕਰ ਸਕਦੀ ਹੈ। ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਹੀ ਸਾਡਾ ਪਾਰ ਉਤਾਰਾ ਕਰ ਸਕਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਹੀ ਸਾਡਾ ਪਾਰ ਉਤਾਰਾ ਕਰੇਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਹੀ ਸਾਡੀ ਜਿਹੜੀ ਬੇੜੀ ਨੂੰ ਪਾਰ ਲਾਏਗੀ ਪਿਆਰਿਓ। ਤੇ ਸਤਿਗੁਰੂ ਨੇ ਇਹ ਵੀ ਕਿਹਾ, ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਉਹ ਇਹ ਵੀ ਸਮਝਾਇਆ, ਸਤਿਗੁਰੂ ਕਹਿੰਦੇ ਨੇ ਕਿ ਜਦੋਂ ਵੀ ਬਾਣੀ ਦਾ ਲੜ ਫੜਿਆ ਤੇ ਯਾਦ ਰੱਖੀਂ, ਫਿਰ ਤੈਨੂੰ ਪਾਰ ਲਾਉਣਾ ਫਿਰ ਉਸ ਗੁਰੂ ਦੀ ਜ਼ਿੰਮੇਵਾਰੀ ਹੈ। ਸਭ ਪਰਿਵਾਰ ਚੜ੍ਹਾਇਆ ਬੇੜੇ, ਉਹ ਪਰਿਵਾਰ ਜਿਹੜਾ ਹੈ ਸਾਰਾ ਹੀ, ਇਹ ਸਾਰੇ ਇੰਦਰੇ ਜਿਹੜੇ ਅੰਦਰਲੇ ਖਿਆਲ ਆ ਤੇ ਗੁਰੂ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਪਾਰ ਲਗਾ ਦਿੰਦਾ ਹੈ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਪਿਆਰਿਓ, ਇਹਨੂੰ ਜ਼ਰੂਰ ਸਮਝਿਓ। ਸੋ ਸਾਧ ਸੰਗਤ, ਪਾਠ ਕਰੀਏ ਮਨ ਚਿੱਤ ਲਾ ਕੇ, ਜਿੰਨਾ ਕਰੀਏ ਉਹਨੂੰ ਸਮਝੀਏ ਜ਼ਰੂਰ। ਇਸ ਬੇਨਤੀ ਨੂੰ ਪ੍ਰਵਾਨ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।